ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਹੁਣ ਆਪਣੀ ਝੋਨੇ ਦੀ ਫਸਲ ਪੰਜਾਹ ਤੋਂ ਸੱਠ ਦਿਨਾਂ ਦੀ ਹੋ ਗਈ ਹੈ ਤੇ ਹੁਣ ਨਸਾਰੇ ਦੇ ਵੱਲ ਜਿਹੜੀ ਆਪਾਂ ਆਪਣੀ ਫਸਲ ਹੈ ਉਹ ਜਾ ਰਹੀ ਹੈ, ਤੇ ਵਿੱਚ ਜਿਹੜੇ ਅਗੇਤੇ ਝੋਨੇ ਆ ਉਹਨਾਂ ਦੇ ਵਿੱਚ ਜਿਹੜੀ ਗੋਭ ਬਣਨੀ ਵੀ ਛੋਟੀ ਜਿਹੀ ਸ਼ੁਰੂ ਹੋ ਗਈ ਹੈ। ਹੁਣ ਝੋਨਿਆਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਉਹ ਹੈਗੀ ਹੈ ਜੀ ਪੱਤਾ ਲਪੇਟ ਸੁੰਡੀ ਤੇ ਗੋਭ ਦੀ ਸੁੰਡੀ। ਝੋਨੇ ਦੇ ਵਿੱਚ ਹੁਣ ਆਪਾਂ ਨੂੰ ਸੁੰਡੀ ਕੰਟਰੋਲ ਕਰਨ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਆਪਾਂ ਪਦਾਨ ਪਾਈਏ ਜਾਂ ਫਿਰ ਆਪਾਂ ਸਪਰੇਅ ਕਰੀਏ, ਦੋਵਾਂ ਦੇ ਵਿੱਚੋਂ ਹੁਣ ਆਪਾਂ ਨੂੰ ਕਿਹੜੀ ਚੀਜ਼ ਫਾਇਦਾ ਦਊਗੀ, ਕਿਹੜੀ ਦਾ ਨੁਕਸਾਨ ਹੈ ਤੇ ਕਿਹੜੀ ਦੇ ਨਾਲ ਜਿਹੜੀ ਸੁੰਡੀ ਕੰਟਰੋਲ ਹੋਊਗੀ, ਇਸ ਵੀਡੀਓ ਦੇ ਵਿੱਚ ਆਪਾਂ ਅੱਜ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਪਹਿਲਾਂ ਤਾਂ ਆਪਾਂ ਤੁਹਾਨੂੰ ਸੁੰਡੀ ਦੇ ਹਮਲੇ ਬਾਰੇ ਦੱਸ ਦਈਏ। ਝੋਨੇ ਦੇ ਵਿੱਚ ਇਹ ਜਿਹੜੇ ਆਪਣੇ ਖੇਤ ਦੇ ਵਿੱਚ ਪਤੰਗੇ ਤੁਸੀਂ ਦੇਖੇ ਹੋਣੇ ਆ, ਜਿਹੜੇ ਪਤੰਗੇ ਉੱਡਦੇ ਫਿਰਦੇ ਹੁੰਦੇ ਆ, ਇਹ ਜਿਹੜੇ ਹਨੇਰੀਆਂ ਰਾਤਾਂ ਰਾਤਾਂ ਦੇ ਵਿੱਚ ਜਦੋਂ ਚਾਨਣ ਨਹੀਂ ਹੁੰਦਾ ਤੇ ਚਾਨਣ ਤੇ ਹਨੇਰੀਆਂ ਰਾਤਾਂ ਪੂਰਨਮਾਸੀ ਤੋਂ ਬਾਅਦ ਜਿਹੜੀ ਹਨੇਰੀਆਂ ਰਾਤਾਂ ਸ਼ੁਰੂ ਹੋ ਜਾਂਦੀਆਂ ਤੇ ਪਹਿਲਾ ਪੂਰਨਮਾਸੀ ਤੋਂ ਜਿਹੜੀ ਪੰਦਰਾਂ ਦਿਨ ਚਾਨਣ ਰਹਿੰਦਾ, ਪੰਦਰਾਂ ਦਿਨ ਹਨੇਰ ਰਹਿੰਦਾ। ਤੇ ਇਹ ਜਦੋਂ ਚਾਨਣੀਆਂ ਰਾਤਾਂ ਹੁੰਦੀਆਂ ਉਦੋਂ ਜਿਹੜੇ ਜਿਵੇਂ ਹੁਣ ਪਿੱਛੇ ਲੰਘ ਕੇ ਗਈਆਂ ਨੇ ਚਾਨਣੀਆਂ ਰਾਤਾਂ, ਉਦੋਂ ਜਿਹੜੇ ਆਪਣੇ ਝੋਨੇ ਦੇ ਵਿੱਚ ਆਂਡੇ ਦਿੰਦੇ ਆ ਤੇ ਫਿਰ ਜਦੋਂ ਹਨੇਰੀਆਂ ਰਾਤਾਂ ਚੱਲ ਪੈਂਦੀਆਂ, ਜਿਵੇਂ ਹੁਣ ਹਨੇਰੀਆਂ ਰਾਤਾਂ ਚੱਲ ਰਹੀਆਂ ਨੇ, ਉਦੋਂ ਜਿਹੜੀ ਆਂਡਿਆਂ ਦੇ ਵਿੱਚੋਂ ਸੁੰਡੀ ਨਿਕਲਦੀ ਹੈ, ਬੱਚੇ ਜਨਮ ਦਿੰਦੇ ਨੇ ਤੇ ਆਪਣੇ ਝੋਨੇ ਦੇ ਵਿੱਚ ਸੁੰਡੀ ਅਟੈਕ ਕਰਦੀ ਹੈ। ਤੇ ਹੁਣ ਹਨੇਰੀਆਂ ਰਾਤਾਂ ਕਿਸਾਨ ਭਰਾਵੋ ਚੱਲ ਰਹੀ ਹੈ, ਆਪਣੇ ਝੋਨਿਆਂ ਦੇ ਵਿੱਚ ਹੁਣ ਗੌਰ ਰੱਖੋ। ਜੇ ਸੁੰਡੀ ਦਾ ਹਮਲਾ ਤੁਹਾਨੂੰ ਝੋਨੇ ਦੇ ਵਿੱਚ ਵੱਧ ਦਿਖਦਾ ਤਾਂ ਤੁਸੀਂ ਹੁਣ ਆਪਣੀ ਕਾਰਵਾਈ ਕਰ ਸਕਦੇ ਹੋ। ਤੇ ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਜਿਹੜੀ ਪੱਤਾ ਲਪੇਟ ਸੁੰਡੀ ਹੈ ਇਹਦਾ ਕਿਸਾਨ ਭਰਾਵੋ ਕੋਈ ਵੀ ਆਪਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੁੰਦੀ ਇਹਦੇ ਤੋਂ, ਕਿਉਂਕਿ ਪੱਤਾ ਲਪੇਟ ਸੁੰਡੀ ਇੰਨਾ ਆਪਣੇ ਝੋਨੇ ਦਾ ਬਹੁਤਾ ਨੁਕਸਾਨ ਨਹੀਂ ਕਰਦੀ, ਕਿਉਂਕਿ ਇਹ ਜੇ ਹਵਾ ਤੇਜ਼ ਚੱਲ ਪਈ ਜਾਂ ਫਿਰ ਮੀਂਹ ਪੈ ਗਿਆ, ਇਹ ਸੁੰਡੀ ਖਤਮ ਹੋ ਜਾਂਦੀ ਹੈ। ਤੇ ਇਸੇ ਤਰੀਕੇ ਨਾਲ ਆਂਡੇ, ਜੇ ਜਦੋਂ ਆਪਣੇ ਝੋਨੇ ਦੇ ਵਿੱਚ ਸੁੰਡੀ ਦੇ ਆਂਡੇ ਦਿੱਤੇ ਹੋਏ ਹੁੰਦੇ ਆ ਪਤੰਗਿਆਂ ਨੇ, ਜੇ ਉਦੋਂ ਤੇਜ਼ ਮੀਂਹ ਪੈ ਜਾਵੇ ਜਾਂ ਹਨੇਰੀ ਚੱਲ ਪਵੇ ਤਾਂ ਉਹ ਆਂਡੇ ਆਪਣੇ ਆਪ ਖਤਮ ਹੋ ਜਾਂਦੇ ਆ। ਤੁਸੀਂ ਹੁਣ ਬਸ ਹੁਣ ਹਨੇਰੀਆਂ ਰਾਤਾਂ ਚੱਲ ਰਹੀ ਹੈ, ਆਪਣੇ ਝੋਨੇ ਦੇ ਵਿੱਚ ਸਿਰਫ ਗੋਭ ਦੀ ਸੁੰਡੀ ਦਾ ਅਟੈਕ ਦੇਖਣਾ। ਤੁਸੀਂ ਆਪਣੇ ਖੇਤ ਦੇ ਆਲੇ ਦੁਆਲੇ ਰੋਜ਼ ਗੇੜਾ ਮਾਰੋ, ਜੇ ਤੁਹਾਨੂੰ ਗੋਭ ਦੀ ਸੁੰਡੀ ਦਾ ਅਟੈਕ ਦਿਖਦਾ ਏ, ਜੇ ਥੋੜ੍ਹਾ ਅਟੈਕ ਦਿਖ ਰਿਹਾ, ਕਿਉਂਕਿ ਕਈ ਵਾਰ ਕੀ ਹੁੰਦਾ ਦੋ ਤਿੰਨ ਕੁ ਬੂਟਿਆਂ ਪਰ ਸੁੰਡੀ ਦਾ ਅਟੈਕ ਹੁੰਦਾ ਤੇ ਕਿਸਾਨ ਭਰਾ ਸਪਰੇਅ ਕਰ ਦਿੰਦੇ ਆ। ਕਿਸਾਨ ਭਰਾਵੋ ਥੋੜ੍ਹੀ ਕੁ ਦੋ ਚਾਰ ਬੂਟਿਆਂ ਦੇ ਨਾਲ ਆਪਣਾ ਕੋਈ ਨੁਕਸਾਨ ਨਹੀਂ ਹੋਣਾ। ਸਾਰੇ ਖੇਤ ਦੇ ਵਿੱਚ ਦੇਖੋ, ਜੇ ਤੁਹਾਨੂੰ ਜ਼ਿਆਦਾ ਅਟੈਕ ਸੁੰਡੀ ਦਾ ਦਿਖਦਾ ਏ ਤਾਂ ਫਿਰ ਜਿਹੜੀ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ।
ਅਤੇ ਹੁਣ ਆਪਾਂ ਕੰਟਰੋਲ ਕਿਵੇਂ ਕਰਨੀ ਹੈ, ਮੈਂ ਤੁਹਾਨੂੰ ਕਿਸਾਨ ਭਰਾਵੋ ਦੱਸ ਦੇਵਾਂ ਵੀ ਜਿਹੜੇ ਝੋਨੇ ਹੁਣ ਪੰਜਾਹ ਤੋਂ ਪਚਵੰਜਾ ਤੋਂ ਸੱਠ ਦਿਨ ਦੇ ਹੋ ਗਏ, ਉਹਦੇ ਵਿੱਚ ਪਦਾਨ ਬਿਲਕੁਲ ਵੀ ਨਾ ਪਾਈ ਜਾਵੇ, ਨਾ ਰੀਜੈਂਟ ਪਾਈ ਜਾਵੇ, ਨਾ ਫਟੇਰਾ, ਕੋਈ ਵੀ ਤੁਸੀਂ ਚੀਜ਼ ਨਹੀਂ ਪਾਉਣੀ, ਕਿਉਂਕਿ ਇਹ ਪਦਾਨ ਜੇ ਹੁਣ ਆਪਾਂ ਪਾਵਾਂਗੇ ਪਚਵੰਜਾ ਤੋਂ ਸੱਠ ਦਿਨਾਂ ਦੇ ਝੋਨੇ ਦੇ ਵਿੱਚ, ਬੂਟੇ ਨੂੰ ਜ਼ਰੂਰ ਕੌੜਾ ਕਰ ਗਈ ਕਰ ਦੂਗੀ, ਪਰ ਆਪਾਂ ਇੱਕ ਤਰਫ ਫਾਇਦਾ ਕਰਦੇ ਹੋਏ ਆਪਾਂ ਦੂਜੀ ਬਿਮਾਰੀਆਂ ਨੂੰ ਆਪਾਂ ਬੁਲਾਵਾ ਦੇਵਾਂਗੇ, ਕਿਉਂਕਿ ਹੁਣ ਇਹਦਾ ਟਾਈਮ ਲੰਘ ਗਿਆ। ਇਹਦਾ ਟਾਈਮ ਹੈਗਾ ਤਾਂ ਚਾਲੀ ਤੋਂ ਪੰਤਾਲੀ ਦਿਨਾਂ ਦੇ ਝੋਨੇ ਦੇ ਵਿੱਚ। ਹੁਣ ਇਹਨੂੰ ਪਾ ਕੇ ਕੋਈ ਵੀ ਫਾਇਦਾ ਨਹੀਂ, ਸਗੋਂ ਤੇ ਆਪਣਾ ਨੁਕਸਾਨ ਹੋਊਗਾ। ਜੇ ਤੁਹਾਡੇ ਖੇਤ ਦੇ ਵਿੱਚ ਸੁੰਡੀ ਦਾ ਅਟੈਕ ਹੈਗਾ ਗੋਭ ਦੀ, ਤਾਂ ਤੁਸੀਂ ਹੁਣ ਸਿਰਫ ਸਪਰੇਅ ਕਰਨੀ ਹੈ। ਸਪਰੇਆਂ ਤੁਸੀਂ ਆਪਣੇ ਹਿਸਾਬ ਦੇ ਨਾਲ ਕੋਈ ਵੀ ਕਰ ਸਕਦੇ ਹੋ, ਤੁਸੀਂ ਪਿਛਲੇ ਸਾਲ ਜਿਹੜੀ ਵਰਤੀ ਉਹ ਵੀ ਕਰ ਸਕਦੇ ਹੋ, ਵਧੀਆ ਰਿਜ਼ਲਟ ਨੇ। ਅਤੇ ਬਾਕੀ ਜਿਹੜੀ ਆਪਾਂ ਹੁਣ ਤੁਹਾਨੂੰ ਸਪਰੇਆਂ ਦੱਸੂਗੇ, ਇਹ ਮਹਿੰਗੀਆਂ ਸਪਰੇਹਾਂ ਜ਼ਰੂਰ ਨੇ, ਪਰ ਇਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਵੀਹ ਤੋਂ ਪੱਚੀ ਦਿਨ ਰਿਜ਼ਲਟ ਜਿਹੜਾ ਆਪਣੇ ਝੋਨੇ ਦੇ ਵਿੱਚ ਰਹਿੰਦਾ ਹੈ। ਪਹਿਲੇ ਨੰਬਰ 'ਤੇ ਆਉਂਦੀ ਹੈ ਜੀ ਕੋਰਾਜਨ। ਕੋਰਾਜਨ ਤੁਸੀਂ ਬਹੁਤ ਕਿਸਾਨ ਭਰਾ ਜਿਹੜੀ ਸੁੰਡੀ ਤੋਂ ਝੋਨੇ ਦੇ ਉੱਪਰ ਵਰਤਦੇ ਆ, ਤੁਸੀਂ ਕੋਰਾਜਨ ਵੀ ਕਰ ਸਕਦੇ ਹੋ। ਅਤੇ ਦੂਜੇ ਨੰਬਰ 'ਤੇ ਫੇਮ ਆਉਂਦੀ ਹੈ। ਜੇ ਮੈਂ ਆਪਣੀ ਗੱਲ ਕਰਾਂ, ਅਸੀਂ ਆਪਣੇ ਝੋਨੇ ਦੇ ਵਿੱਚ ਫੇਮ ਦਵਾਈ ਦੀ ਸਪਰੇਅ ਕਰਦੇ ਆ ਅਤੇ ਵੀਹ ਤੋਂ ਪੱਚੀ ਐਮ ਐਲ ਜਿਹੜੀ ਇੱਕ ਕਿੱਲੇ ਦੇ ਵਿੱਚ ਡੋਜ਼ ਅਸੀਂ ਪਾਉਂਦੇ ਆ ਅਤੇ ਸਾਨੂੰ ਬਹੁਤ ਚੰਗਾ ਰਿਜ਼ਲਟ ਮਿਲਦਾ, ਕਿਉਂਕਿ ਕੋਰਾਜਨ ਥੋੜ੍ਹੀ ਜਿਹੀ ਮਹਿੰਗੀ ਪਊਗੀ, ਫੇਮ ਥੋੜ੍ਹੀ ਜਿਹੀ ਸਸਤੀ ਹੈ। ਅਤੇ ਤੀਜੇ ਨੰਬਰ 'ਤੇ ਆਉਂਦੀ ਹੈ ਸਿੰਜੈਂਟਾ ਕੰਪਨੀ ਦੀ ਅਪਲੀਲੋ ਗਲੋ। ਇਹ ਜਿਹੜੀ ਦਵਾਈ ਹੈ ਇਹ ਵੀ ਬਹੁਤ ਵਧੀਆ, ਕਿਉਂਕਿ ਇਹਨੇ ਆਪਣੇ ਝੋਨੇ ਦੇ ਵਿੱਚ ਦੋ ਕੰਮ ਕਰਨੇ ਆ। ਇੱਕ ਤਾਂ ਇਹਦੇ ਵਿੱਚ ਜਿਹੜਾ ਸਾਲਟ ਹੈਗਾ ਲੈਮਡਾ ਦਾ, ਲੈਮਡਾ ਦਾ ਜਿਹੜਾ ਸਾਲਟ ਹੈ, ਹੁਣ ਕਿਸਾਨ ਭਰਾ ਵਿੱਚ ਕਹਿੰਦੇ ਆ ਜੀ ਸਾਡੇ ਝੋਨੇ ਦੇ ਵਿੱਚ ਹਰਾ ਟਿੱਡਾ ਜਿਹੜਾ ਬਹੁਤ ਨੁਕਸਾਨ ਕਰ ਰਿਹਾ, ਸਾਨੂੰ ਦਿਖਾਈ ਦੇ ਰਿਹਾ, ਅਤੇ ਜਿਹੜਾ ਉਸ ਟਿੱਡੇ ਨੂੰ ਜਿਹੜਾ ਸਿਰਫ ਲੈਮਡਾ ਸਾਲਟ ਮਾਰਦਾ, ਫੇਮ ਦਵਾਈ ਹੋ ਗਈ, ਕੋਰਾਜਨ ਹੋ ਗਈ, ਇਹਨਾਂ ਨੇ ਉਸ ਟਿੱਡੇ ਨੂੰ ਨਹੀਂ ਮਾਰਨਾ। ਜਿਹੜੀ ਇਹ ਸਿੰਜੈਂਟਾ ਕੰਪਨੀ ਦੀ ਦਵਾਈ ਹੈ, ਇਹਦੇ ਵਿੱਚ ਲੈਮਡਾ ਸਾਲਟ ਹੈ ਅਤੇ ਟਿੱਡੇ ਨੂੰ ਵੀ ਮਾਰੂਗੀ ਅਤੇ ਜਿਹੜਾ ਸੁੰਡੀ ਨੂੰ ਇਹ ਇੱਕ ਮਹੀਨੇ ਤੱਕ ਜਿਹੜਾ ਝੋਨੇ ਦੇ ਵਿੱਚ ਅਸਰ ਰੱਖਦੀ ਹੈ। ਫੇਮ ਹੋ ਗਈ, ਕੋਰਾਜਨ ਹੋ ਗਈ, ਇਹ ਪੱਚੀ ਕੁ ਦਿਨ ਕਹਿ ਸਕਦੇ ਹਾਂ ਆਪਾਂ, ਅਤੇ ਇਹ ਸਭ ਤੋਂ ਵੱਧ ਸਮਾਂ ਝੋਨੇ ਦੇ ਵਿੱਚ ਅਸਰ ਰੱਖਦੀ ਹੈ। ਇਹ ਸਪਰੇਹਾਂ ਵੀ ਤੁਸੀਂ ਕਰ ਸਕਦੇ ਹੋ, ਬਾਕੀ ਆਪਣੇ ਹਿਸਾਬ ਦੇ ਨਾਲ ਵੀ ਕਰ ਸਕਦੇ ਹੋ। ਅਤੇ ਜੇ ਤੁਸੀਂ ਵਧੀਆ ਸਪਰੇਅ ਕਰਨਾ ਚਾਹੁੰਦੇ, ਉਹਦਾ ਜਿਹੜਾ ਰਿਜ਼ਲਟ ਹੈ ਤੀਹ ਤੋਂ ਚਾਲੀ ਦਿਨ, ਯਾਨੀ ਕਿ ਸਿਰਫ ਇੱਕ ਸਪਰੇਅ ਦੀ ਲੋੜ ਹੈ ਝੋਨੇ ਦੇ ਵਿੱਚ, ਵੱਢਣ ਤੱਕ ਆਪਾਂ ਨੂੰ ਜ਼ਰੂਰਤ ਨਹੀਂ ਪਊਗੀ। ਉਹ ਵੀ ਸਿੰਜੈਂਟਾ ਕੰਪਨੀ ਦੀ ਉਹ ਹੈ, ਇਨਸੀਪੋ ਨਾਮ ਹੈ ਉਹਦਾ। ਉਹਦੇ 'ਤੇ ਵੀ ਮੈਂ ਇੱਕ ਵੀਡੀਓ ਤੁਹਾਨੂੰ ਡਿਟੇਲ ਦੇ ਵਾਈਜ਼ ਤੁਹਾਨੂੰ ਸਾਰੀ ਗੱਲਬਾਤ ਸਮਝਾ ਦੂੰਗਾ। ਬਾਕੀ ਕਮੈਂਟਾਂ 'ਚ ਦੱਸਿਓ, ਫਿਰ ਆਪਾਂ ਤੁਹਾਡੇ ਲਈ ਜਿਹੜੀ ਉਹਦੇ ਉੱਤੇ ਵੀ ਵੀਡੀਓ ਲੈ ਕੇ ਆਵਾਂਗੇ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।